ਕਿੰਨੇ ਆਖਿਆ ਤੈਨੂੰ ਬੇਵਕੂਫ? ਹਸਬੈਂਡ ਤੇਰੇ ਨੇ। ਓਏ ਮਰ ਜਾਈਏ, ਉਹਨੂੰ ਆਖਣਾ ਸੀ ਐਡਾ ਤੂੰ ਰਹਿੰਦਾ ਨਹੀਂ ਕਿਤੇ ਡੂਢ ਹੁਸ਼ਿਆਰ। ਨਹੀਂ, ਸਾਰੇ ਬੰਦੇ ਆਪਣੇ ਆਪ ਨੂੰ ਇੰਜੇ ਡੂਢ ਹੁਸ਼ਿਆਰ ਤੇ ਬੁੱਢੀਆਂ ਨੂੰ ਬੇਵਕੂਫ ਤੇ ਖੋਰੇ ਕੀ ਸਮਝਦੇ ਨੇ। ਇਹ ਮੇਰਾ ਵੀ ਹਸਬੈਂਡ ਜਦੋਂ ਮੇਰਾ ਵਿਆਹ ਹੋਇਆ ਨਾ, ਤੇ ਮੈਨੂੰ ਇੰਜੇ ਹਰ ਗੱਲ ਤੇ ਟੋਕਦਾ ਸੀ। ਜਿਹੜੀ ਗੱਲ ਮੈਂ ਕਰਨੀ ਤੇ ਆਖਣਾ, ਚੁੱਪ ਕਰ ਜਾ, ਤੈਨੂੰ ਕਿਸੇ ਗੱਲ ਦਾ ਨਹੀਂ ਪਤਾ, ਐਵੇਂ ਨਾ ਬੋਲਿਆ ਕਰ, ਬੇਵਕੂਫ ਨਾ ਹੋਵੇ ਤੇ। ਉਹ ਤੇ ਫਿਰ ਜਦੋਂ ਮੇਰਾ ਮੁੰਡਾ ਹੋਇਆ ਨਾ ਵੱਡਾ ਪਲੇਠੀ ਦਾ, ਤੇ ਇੱਕ ਦਿਨ ਇਹ ਸੁੱਤਾ ਪਿਆ ਤੇ ਮੈਂ ਕੋਲ ਲੰਮਿਆ ਪਾਤਾ ਤੇ ਚੁੰਡੀ ਵੱਢ ਦਿੱਤੀ ਤੇ ਮੁੰਡਾ ਰੋਵੇ। ਇਹ ਆਵਾਜ਼ਾਂ ਦਵੇ ਮੈਨੂੰ ਕਿਹਾ ਕਿ ਇਹਨੂੰ ਰੱਬ ਦਾ ਵਾਸਤੇ ਚੁੱਪ ਕਰਾ। ਮੈਂ ਕਿਹਾ, ਭਾਈ ਮੈਥੋਂ ਤੇ ਨਹੀਂ ਹੁੰਦਾ, ਤੂੰ ਸਿਆਣਾ ਸਾਇੰਸਦਾਨ ਹੈਗਾ, ਤੈਨੂੰ ਚੁੱਪ ਕਰਾ ਲੈ, ਸਾਰੀਆਂ ਅਕਲਾਂ ਤੇ ਤੇਰੇ ਕੋਲ ਨੇ ਤੇ ਮੈਨੂੰ ਤੇ ਅਕਲ ਹੀ ਨਹੀਂ ਹੈ ਨਾ। ਫਿਰ ਮਾਫੀਆਂ ਮੰਗੇ ਮੈਥੋਂ ਤੇ ਫਿਰ ਮੈਂ ਚੁੱਪ ਕਰਾਇਆ ਮੁੰਡੇ ਨੂੰ। ਮੈਂ ਕਿਹਾ, ਹੁਣ ਪਤਾ ਲੱਗਾ ਬੇਵਕੂਫ ਕੌਣ ਹੈ ਤੇ ਸਿਆਣਾ ਕੌਣ ਹੈ।